ਲੰਗਰ ਪਿੰਡ ਮੁੰਡੀਆਂ, ਗਰਮ ਗਰਮ ਖੀਰ, ਬਦਾਮਾਂ ਵਾਲੀ ਖੀਰ ਤੇ ਲੰਗਰ ਦਾ ਕੰਮ ਚੱਲ ਰਿਹਾ ਜੀ ਕੰਮ। ਸੰਗਤ ਛਕ ਰਹੀ ਆ ਸਭਾ ਦੇ ਆਖਰੀ ਦੀਵਾਨ ਤੇ। ਛਕ ਕੇ ਹੀ ਛਕ ਕੇ ਲੰਗਰ ਛਕ ਕੇ, ਲੰਗਰ ਛਕ ਕੇ ਜੀ ਛਕ ਕੇ। ਗਰਮ ਗਰਮ ਖੀਰ, ਬਦਾਮਾਂ ਵਾਲੀ ਖੀਰ, ਗਰਮ ਗਰਮ ਖੀਰ, ਬਦਾਮਾਂ ਵਾਲੀ ਖੀਰ ਛਕ ਕੇ ਬਾਈ, ਛਕ ਕੇ। ਰੋਕ ਲਾ ਬਾਈ, ਰੋਕ ਲਾ, ਰੋਕ ਲਾ। ਗਰਮ ਗਰਮ ਖੀਰ, ਲੰਗਰ ਛਕ ਕੇ ਜੀ ਛਕ ਕੇ ਬਾਈ, ਲੰਗਰ ਛਕ ਕੇ ਜੀ ਛਕ ਕੇ। ਗਰਮ ਗਰਮ ਖੀਰ, ਲੰਗਰ ਛਕ ਕੇ ਜੀ ਛਕ ਕੇ। ਗਰਮ ਗਰਮ ਖੀਰ ਦੇ ਲੰਗਰ ਛਕ ਕੇ ਜੀ ਛਕ ਕੇ। ਮਟਰ ਪਨੀਰ ਆਂਦੇ, ਲੰਗਰ ਛਕ ਲਓ ਜੀ ਬੈਠ ਕੇ। ਲੰਗਰ ਛਕ ਕੇ ਜੀ ਛਕ ਕੇ, ਲੰਗਰ ਛਕ ਕੇ ਜੀ ਛਕ ਕੇ। ਸ਼ਹੀਦੀ ਜੋੜ ਮੇਲੇ ਤੇ ਪਿੰਡ ਮੁੰਡੀਆਂ ਲੰਗਰ ਦੀ ਸੇਵਾ ਨਿਭਾਈ ਜਾ ਰਹੀ ਹੈ ਜੀ। ਵੱਡੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਤੇ ਲੰਗਰ ਦੀ ਸੇਵਾ ਨਿਭਾਈ ਜਾ ਰਹੀ ਆ। ਸੰਗਤ ਦੂਰੋਂ ਦੂਰੋਂ ਆ ਰਹੀ ਆ।
ਬਹੁਤ ਵਧੀਆ ਲੰਗਰ ਚੱਲ ਰਿਹਾ ਪਿੰਡ ਮੁੰਡੀਆਂ ਦਾ ਬਾਈ। ਬਹੁਤ ਸੰਗਤ ਆ ਰਹੀ ਹੈ ਬਾਈ, ਬਹੁਤ ਤਿੰਨ ਦਿਨਾਂ ਦਾ ਜੋਰਾਂ ਸ਼ੋਰ ਚੱਲਦੇ ਬਾਬਾ ਅਜੀਤ ਸਿੰਘ, ਜੁਝਾਰ ਸਿੰਘ ਦੇ ਸ਼ਹੀਦੀ ਮੁੱਖ ਰੱਖਦੇ ਨੂੰ।
ਦਿਹਾੜਾ।
ਆਉਣ ਦੇ ਵੀਰ, ਆਉਣ ਦੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ। ਪਿੰਡ ਮੁੰਡੀਆਂ ਦੇ ਵਿੱਚ ਲੰਗਰ ਲਗਾਇਆ ਜਾ ਰਿਹਾ ਖੀਰ ਤੇ ਮਟਰ ਪਨੀਰ ਦਾ ਜੀ। ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਜੀ ਚਮਕੌਰ ਸਾਹਿਬ ਲਾਗੇ ਪਿੰਡ ਮੁੰਡੀਆਂ ਲੰਗਰ ਚੱਲ ਰਿਹਾ ਜੀ। ਪੂਰਾ ਜੋਰਾਂ ਸ਼ੋਰਾਂ, ਸੰਗਤ ਬਹੁਤ ਆ ਰਹੀ ਹੈ, ਬਹੁਤ ਬਹੁਤ ਵਧੀਆ ਭਰਵਾਂ ਹੁੰਗਾਰਾ ਮਿਲ ਰਿਹਾ ਜੀ। ਸਾਰਾ ਪਿੰਡ ਦਾ ਬਹੁਤ ਬਹੁਤ ਧੰਨਵਾਦ, ਸਹਿਯੋਗ ਜੀ, ਲੰਗਰ ਚਲਾ ਰਹੀ ਸੰਗਤ ਜੀ।
ਲੰਗਰ ਛਕ ਕੇ ਜੀ ਛਕ ਕੇ, ਗਰਮ ਗਰਮ ਖੀਰ, ਲੰਗਰ ਛਕ ਕੇ ਜੀ ਛਕ ਕੇ।
ਖੀਰ ਵੀਰ ਜੀ, ਗਰਮ ਗਰਮ ਮਟਰ ਪਨੀਰ, ਆ ਜਾਓ ਵੀਰਾਂ ਵੀਰ, ਆ ਜਾਓ ਜੀ, ਆ ਜਾਓ ਬਾਈ, ਰੋਕ ਕੇ ਬਾਬਾ ਜੀ।
ਨਾਲ ਨਾਲ ਖੀਰ ਦਾ ਲੰਗਰ ਵੀ ਚੱਲ ਰਿਹਾ ਜੀ ਤੇ ਪ੍ਰਸ਼ਾਦੇ ਦਾ ਲੰਗਰ ਵੀ ਚੱਲ ਰਿਹਾ। ਨਾਲ ਨਾਲ ਪ੍ਰਸ਼ਾਦੇ ਦਾ ਲੰਗਰ ਚੱਲ ਰਿਹਾ। ਲਓ ਜੀ, ਲੰਗਰ ਦੀ ਸੇਵਾ ਚੱਲ ਰਹੀ ਹੈ ਜੀ। ਗਰਮ ਗਰਮ ਖੀਰ, ਮਟਰ ਪਨੀਰ। ਛਕ ਕੇ ਜੀ ਛਕ ਕੇ, ਲੰਗਰ ਛਕ ਕੇ।
ਲਓ ਜੀ, ਖੀਰ ਗਲਾਸਾਂ 'ਚ ਭਰ ਕੇ ਵਰਤਾਈ ਜਾ ਰਹੀ ਆ।
ਹੈਲੋ, ਹਾਂਜੀ, ਪਤਾ ਨਹੀਂ ਅੱਜ ਤਾਂ ਰਹਿਣ ਤੋਂ ਮੈਂ ਕਹਿੰਦਾ
ਹਾਂ, ਲਿਆ ਗਲਾਸ ਬਈ। ਮੈਂ ਹੁਣ ਰੋ ਰੋ ਕੇ
ਅੱਜ ਤਾਂ ਪਾਏ ਦੋ। ਹਾਂ, ਹੁਣ ਕਿਹੜੇ ਪੜਨੀ ਆ ਫਿਰ?
ਹਾਂ, ਠੀਕ ਹੈ ਸੇਠ।
ਗਰਮ ਗਰਮ ਖੀਰ ਛਕ ਕੇ ਜੀ, ਲੰਗਰ ਛਕ ਕੇ, ਲੰਗਰ ਛਕ ਕੇ ਜੀ ਜਲ ਦੀ ਸੇਵਾ ਵੀ ਨਾਲ ਨਿਭਾਈ ਜਾ ਰਹੀ ਆ। ਕੋਈ ਮਾਈ ਭਾਈ ਜਲ ਛਕਣ ਵਾਲਾ ਜਲ ਵੀ ਛਕ ਸਕਦਾ ਜੀ। ਗਰਮ ਗਰਮ ਖੀਰ ਛਕ ਕੇ ਜੀ, ਜਲ ਛਕ ਕੇ, ਮਟਰ ਪਨੀਰ ਦੀ ਸਬਜ਼ੀ ਛਕ ਕੇ, ਪ੍ਰਸ਼ਾਦਾ ਛਕ ਕੇ ਜੀ।
ਖੀਰ ਛਕ ਕੇ। ਕੋਈ ਬੇਫਿਕਰ ਹੋ ਖੜ।
ਚਮਕੌਰ ਸਾਹਿਬ ਉਰੇ ਤੋਂ ਤਿੰਨ ਕਿਲੋਮੀਟਰ ਹੈ ਜੀ। ਸ਼ਹੀਦਾਂ ਦੀ ਧਰਤੀ ਚਮਕੌਰ ਸਾਹਿਬ ਤਿੰਨ ਕਿਲੋਮੀਟਰ।
ਚੱਲ ਵਾਹਿਗੁਰੂ ਜੀ।
ਹੌਲੀ ਹੌਲੀ ਪੁੱਤ। ਬਸ ਹੋ ਗਏ।